ਤਾਂ ਇੱਧਰ ਲੱਗਿਆ ਹੋਇਆ, ਪਹਾੜਾਂ ਕਣੀ ਗਿਆ ਹੋਇਆ, ਪਹਾੜਾਂ ਕਣੀ। ਨਿਬੜ ਲੈਣ ਦੇ ਰੌਲਾ ਜਿਹਾ, ਫੇਰ ਹੀ ਆਊਂਗਾ।
ਠੀਕ ਹੈ, ਠੀਕ ਹੈ।
ਨਹੀਂ, ਹੈਲੋ, ਮੈਂ ਤੈਨੂੰ ਫੋਨ ਨੰਬਰ ਭੇਜਦਾ, ਉਹ ਤੇ ਫੋਨ ਕਰਕੇ 400 ਬੰਦਾ ਮੰਗਾ ਲਈਂ ਮਿਰਜ਼ਾਪੁਰ ਤੋਂ। ਪਿੰਡ ਇਕੱਠ ਕਰਨਾ, ਮੈਂ ਤਾਂ ਟਲਿਆ ਹੋਇਆ, ਤੁਹਾਡੀ ਜ਼ਿੰਮੇਵਾਰੀ ਹੈ। ਕੀ ਨਾ ਕਿਸੇ ਨੂੰ।
ਓਕੇ, ਓਕੇ, ਠੀਕ ਹੈ, ਕੋਈ ਨਹੀਂ।
ਭਾਫ ਨਾ ਕੱਢੀਂ ਕਿਸੇ ਕੋਲੇ।
ਆਹ ਟੈਰੇਸ ਦੀ ਲੋਕੇਸ਼ਨ ਦੇਖ ਕੇ ਤੁਹਾਨੂੰ ਲੱਗ ਹੀ ਗਿਆ ਹੋਣਾ ਪਤਾ ਕਿ ਅਸੀਂ ਹੁਣ ਪੰਜਾਬ 'ਚ ਨਹੀਂ ਰਹੇ ਬਾਈ, ਕਿਉਂਕਿ ਪੰਜਾਬ ਦੇ ਵਿੱਚ ਗਰਮੀ ਬਹੁਤ ਹੈ। ਤੇ ਇੱਥੇ ਵੀ ਦੇਖ ਲਓ ਤੁਸੀਂ, ਬੂਟਿਆਂ ਬਾਟਿਆਂ ਦਾ ਫੁੱਲ ਖਿਆਲ ਰੱਖਦੇ ਨੇ ਬਾਈ। ਤੇ ਆਪਾਂ ਆਏ ਹੋਏ ਸੀ ਵੀਰੇ ਦੇਹਰਾਦੂਨ, ਤੇ ਤੁਸੀਂ ਦੇਖ ਲਓ ਵੀ ਆਹ ਨਾਲ ਜਿੰਮ ਹੈ। ਸਵੇਰੇ ਸਵੇਰੇ ਪਹਿਲਾਂ ਇੱਥੇ ਵਰਕਆਊਟ ਕਰਕੇ ਆਏ ਸੀ। ਤੇ ਆਹ ਇੱਧਰ ਸਾਰਾ ਸ਼ਹਿਰ ਹੈ ਬਾਕੀ। ਤੇ ਆਪਾਂ ਤੁਹਾਨੂੰ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਦੇਹਰਾਦੂਨ ਦੀਆਂ ਉਹ ਦਿਖਾਵਾਂਗੇ। ਤੇ ਸ਼ੇਅਰ ਕਰਨਾ ਨਾ ਭੁੱਲਿਓ ਵਲੌਗ ਨੂੰ। ਤੇ ਆਪਾਂ ਅੰਦਰ ਚੱਲਦੇ ਹਾਂ, ਆਪਣਾ ਜਿਹੜਾ ਕਮਰਾ ਲਿਆ ਹੋਇਆ ਇੱਥੇ ਹੋਟਲ ਦੇ ਵਿੱਚ। ਤੁਸੀਂ ਬਾਈ ਰਾਤ ਨੂੰ 10 ਵਜੇ ਤੋਂ ਪਹਿਲਾਂ ਇੱਥੇ ਕਮਰਾ ਲੈ ਲਿਆ ਤਾਂ ਲੈ ਲਿਆ, ਨਹੀਂ ਤੁਹਾਨੂੰ ਬਹੁਤ ਔਖਾ ਮਿਲਦਾ। ਆਹ ਪਹਿਲਾਂ 302 ਨੰਬਰ ਕਮਰਾ, ਇਹਦੇ 'ਚ ਦੇਖਦੇ ਆ ਮੁੰਡੇ ਕੀ ਕਰਨ ਲੱਗ ਰਹੇ ਨੇ। ਮਾਨਸਾ ਵਾਲੇ ਮੁੰਡੇ ਨੇ, ਆਹ ਤਿਆਰ ਹੋਈ ਜਾਂਦੇ ਨੇ। ਕਿਉਂ ਬਾਈ, ਤਿਆਰ ਹੋਣ ਲੱਗ ਰਹੇ ਹੋ?
ਹੋ ਗਏ ਤਿਆਰ।
ਟੋਪੀਆਂ ਟੂਪੀਆਂ ਪਾ ਲੀਆਂ ਮੁੰਡੇ ਨੇ। ਟੋਪੀ, ਮਾਨਸਾ ਵਾਲੇ ਟੋਪੀ ਬਹੁਤ ਪਾਉਂਦੇ ਨੇ, ਹਨਾ?
ਤੂੰ ਪਾ ਕੇ ਦੇਖ ਲੈ।
ਨਾ, ਮੈਂ ਤਾਂ ਅੱਜ ਤੱਕ ਕਦੇ ਪਾਈ ਨਹੀਂ।
ਅੱਛਾ।
ਟੋਪੀ ਪਾਉਂਦੇ ਨੇ ਮੁੰਡੇ। ਤੇ ਬਾਈ ਕੁੱਲ ਮਿਲਾ ਕੇ ਕਮਰਾ ਸੋਹਣਾ ਗਾ ਇਹਨਾਂ ਦਾ ਵੀ। ਤੇ ਹੁਣ ਆਪਾਂ ਜਿਹੜਾ ਮੁੰਡੇ ਦੂਜੇ ਨੇ ਉਹਨਾਂ ਦੇ ਕਮਰੇ 'ਚ ਚੱਲਦੇ ਆਂ ਤੇ ਦੂਜੇ ਕਮਰੇ ਦੇ ਵਿੱਚ ਦੇਖਦੇ ਆਂ ਵੀ ਕੀ ਚੱਲ ਰਿਹਾ ਹੈ। ਲਓ ਜੀ, ਦੇ ਯੂਟਿਊਬਰ ਸਾਹਿਬ ਬੈਠੇ ਨੇ ਇੱਧਰ, Butta Punjabi ਜੀ। ਕੀ ਕਰ ਰਹੇ ਹੋ ਬੂਟਾ ਜੀ?
ਪੰਗੇ ਲੈ ਰਹੇ ਹਾਂ ਕੰਪਿਊਟਰ ਨਾਲ।
ਚਲਾਉਣਾ ਆਉਂਦਾ ਜੀ?
ਨਾ।
ਸਿੱਖਿਆ ਕਦੇ?
ਹਾਂ।
ਕਿੱਥੋਂ ਸਿੱਖਿਆ ਜੀ?
ਮੈਂ ਮੰਗਤ ਤੋਂ।
ਮੰਗਤ ਤੋਂ, ਬਰੇਟਾਂ ਵਾਲੇ ਤੋਂ।
ਬਰੇਟਾਂ ਵਾਲੇ ਤੋਂ।
ਲਓ ਜੀ, ਮੰਗਤ ਤੱਕ ਵੀਡੀਓ ਜ਼ਰੂਰ ਪਹੁੰਚਾ ਦਿਓ। ਤੇ ਆਹ ਬਾਈ ਹੋਰਾਂ ਨੇ ਇੱਧਰ ਖਾਣ ਪੀਣ ਦਾ ਪੂਰਾ ਪ੍ਰਬੰਧ ਕਰਿਆ ਹੋਇਆ, LCD ਲੱਗੀ ਹੋਈ ਆ, ਕਮਰਾ ਵਧੀਆ। ਕਿੰਨੇ ਦਾ ਕਮਰਾ ਮਿਲਿਆ ਬੂਟੇ ਇਹ?
2500 ਦਾ।
2500 ਦਾ ਇੱਕ ਕਮਰਾ?
ਨਾ।
ਅੱਛਾ।
ਦੋ ਕਮਰੇ।
ਦੋ ਕਮਰੇ 2500 ਦੇ ਵੀ ਪਰ ਪਰਸਨ ਆਪਾਂ ਪੰਜ ਬੰਦੇ ਆ ਤਾਂ 5-500 ਰੁਪਈਆ ਆਇਆ ਹੋਇਆ ਸਾਨੂੰ। ਤੇ ਆਹ ਦੇਖ ਲਓ ਤੁਸੀਂ, ਦਾਸ ਹੋਣੀ ਖੜੇ ਨੇ ਇੱਧਰ ਤੇ ਉਹ ਮਗਰ ਬੈਠਾ ਬੂਟਾ। ਤੁਹਾਨੂੰ ਨਵੀਂ ਨਵੀਂ ਅਪਡੇਟ ਦਿੰਦੇ ਰਹਾਂਗੇ। ਹੁਣ ਇਸ ਤੋਂ ਬਾਅਦ ਬਾਈ ਅਸੀਂ ਜਾਣਾ ਹੈਗਾ।
ਹਾਂ ਬਾਈ, ਹੈਲੋ।
ਹੈਲੋ।
ਹਾਂਜੀ।
ਉਹ ਕਿਵੇਂ ਆ, ਕਿੱਥੇ ਹੋ ਤੁਸੀਂ?
ਉਹ ਮੈਂ ਤਾਂ ਟਲਿਆ ਹੋਇਆ, ਪਿੰਡ ਸ਼ਾਮਲਾਟ ਦਾ ਰੌਲਾ ਜਿਹਾ ਹੋ ਗਿਆ ਤੀ।
ਹਾਂ।
ਹੋਰ ਮੈਂ ਤਾਂ ਇੱਧਰ ਲੱਗਿਆ ਹੋਇਆ, ਪਹਾੜਾਂ ਕਣੀ ਗਿਆ ਹੋਇਆ, ਪਹਾੜਾਂ ਕਣੀ।
ਅੱਛਾ, ਪਹਾੜਾਂ ਕਣੀ ਗਿਆ ਹੋਇਆ?
ਹਾਂ, ਮੈਂ ਨਹੀਂ ਮੁੜਦਾ 20 ਦਿਨ, 25 ਦਿਨ, ਨਿਬੜ ਲੈਣ ਦੇ ਰੌਲਾ ਜਿਹਾ, ਫੇਰ ਹੀ ਆਊਂਗਾ।
ਠੀਕ ਹੈ, ਠੀਕ ਹੈ।
ਮੈਂ ਤਾਂ ਲੰਮੇ ਸਮੇਂ ਵਾਸਤੇ ਵਗ ਗਿਆ। ਹਾਂ, ਤੇ ਇੱਕ ਐਂ ਕਰੀਂ, ਹੈਲੋ, ਮੈਂ ਤੈਨੂੰ ਫੋਨ ਨੰਬਰ ਭੇਜਦਾ, ਉਹ ਤੇ ਫੋਨ ਕਰਕੇ 400 ਬੰਦਾ ਮੰਗਾ ਲਈਂ ਮਿਰਜ਼ਾਪੁਰ ਤੋਂ।
ਠੀਕ ਹੈ, ਓਕੇ। ਹਾਂ। ਭੇਜ ਦੇ, ਫੋਨ ਨੰਬਰ ਭੇਜ ਦੇ ਮੈਨੂੰ।
ਪਿੰਡ ਇਕੱਠ ਕਰਨਾ, ਮੈਂ ਤਾਂ ਟਲਿਆ ਹੋਇਆ, ਤੁਹਾਡੀ ਜ਼ਿੰਮੇਵਾਰੀ ਹੈ।
ਮੈਂ ਕੋਈ ਨਾ, ਕੋਈ ਨਾ, ਪਰਵਾਹ ਨਾ ਕਰ, ਧੱਕੇ ਚੱਕ ਦਾਂਗੇ।
ਬਸ ਠੀਕ ਆ, ਠੀਕ ਆ, ਚੰਗਾ।
ਠੀਕ ਹੈ।
ਉਹ ਕੀ ਕਹਿੰਦੇ ਹੁੰਦੇ ਨੇ ਅੰਗਰੇਜ਼ੀ ਚ, ਲਵ you ਆ।
ਅੱਛਾ ਅੱਛਾ, ਤੈਨੂੰ 1 2 3 ਸਾਰਾ ਕੁਛ ਠੀਕ।
ਬਸ ਠੀਕ ਆ, ਚੰਗਾ, ਦੱਸੀ ਨਾ ਕਿਸੇ ਨੂੰ।
ਓਕੇ ਓਕੇ, ਠੀਕ ਹੈ, ਕੋਈ ਨਹੀਂ।
ਭਾਫ ਨਾ ਕੱਢੀ ਕਿਸੇ ਕੋਲੇ।
ਉਹ ਮੈਂ ਕਿਹਾ ਜਮਾ ਘਬਰਾਹਟ ਨਾ ਮੰਨ।
ਠੀਕ ਆ, ਠੀਕ ਆ, ਚੰਗਾ।
ਉਸ ਤੋਂ ਬਾਅਦ ਅਸੀਂ ਜਾਣਾ ਬਈ, ਇੱਕ ਫੋਰੈਸਟ ਹੈ ਇੱਥੇ ਬਹੁਤ ਵਧੀਆ ਜੰਗਲ ਆ, ਉੱਥੇ ਜਿਹੜੇ ਜੀਵ ਜੰਤੂ ਨੇ ਹਨਾ ਪੁਰਾਣੇ, ਸ਼ੇਰ ਹੋ ਗਿਆ, ਚੀਤਾ ਹੋ ਗਿਆ, ਉਹ ਉੱਥੇ ਜਿਹੜੇ ਰੱਖੇ ਗਏ ਨੇ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਇੱਕ ਅਸੀਂ ਇੱਥੇ ਚੋਰਾਂ ਦੀ ਗੁਫਾ ਦੇਖਣੀ ਆ। ਚੋਰਾਂ ਦੀ ਗੁਫਾ ਜਿਹੜੀ ਕਹਿੰਦੇ ਆ ਵੀ ਅੰਗਰੇਜ਼ਾਂ ਦੇ ਟਾਈਮ ਦੇ ਵਿੱਚ ਨਾ, ਜਦੋਂ ਅੰਗਰੇਜ਼ ਹੁੰਦੇ ਸੀ ਤਾਂ ਉਦੋਂ ਜਿਹੜੇ ਚੋਰ ਆਉਂਦੇ ਸੀ, ਉਹਨਾਂ ਨੇ ਆਪਦੀ ਇੱਕ ਗੁਫਾ ਬਣਾਈ ਹੋਈ ਸੀ ਪਹਾੜਾਂ ਦੇ ਵਿੱਚ, ਜਿੱਥੇ ਪਾਣੀ ਡਿੱਗਦਾ ਹੀ ਰਹਿੰਦਾ 24 ਘੰਟੇ। ਤੇ ਉਹ ਜਿਹੜਾ ਪਾਣੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ ਵੀ ਕਿੱਥੋਂ ਡਿੱਗਦਾ, ਕਿੱਥੋਂ ਨਹੀਂ ਡਿੱਗਦਾ। ਤੇ ਚੋਰਾਂ ਦੀ ਗੁਫਾ ਵੀ ਤੁਹਾਨੂੰ ਦਿਖਾਵਾਂਗੇ ਬਾਈ। ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਆਪਾਂ ਆਏ ਹੋਏ ਆ ਦੇਹਰਾਦੂਨ, ਦੁਬਾਰੇ ਤੁਹਾਨੂੰ ਫੇਰ ਦੱਸ ਦਿੰਦਾ, ਤੇ ਸ਼ੇਅਰ ਕਰਨਾ ਨਾ ਭੁੱਲਿਓ। ਹੋਰ ਬਲੌਗ ਦੇ ਲਈ ਆਪਣਾ ਚੈਨਲ ਜਿਹੜਾ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ ਤੇ ਫੇਸਬੁੱਕ ਤੇ ਲਾਈਕ ਵਾਲਾ ਬਟਨ ਜਿਹਾ ਦੱਬ ਦਿਓ। ਤੇ ਬਾਕੀ ਫਿਰ ਅਗਲੀਆਂ ਅਪਡੇਟਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵਿਹਲੇ ਹੋ ਘਰੇ ਬਾਈ, ਹੁਣ ਕਣਕ ਵੱਢ ਲਈ, ਸੀਜ਼ਨ ਵੱਢ ਲਿਆ, ਸਾਰਾ ਕੁਝ ਹੋ ਗਿਆ, ਇੱਕ ਤੂੜੀਆਂ ਪਾਤੀਆਂ, ਠੀਕ ਹੈ। ਤੇ ਆ ਜਾਓ ਘੁੰਮਣ ਹੁਣ ਠੰਡਾਂ ਦੇ ਵਿੱਚ ਇੱਧਰ ਪਹਾੜਾਂ ਵੱਲ ਤੁਰ ਆਓ। ਆਪਾਂ ਉੱਤਰਾਖੰਡ ਵਾਲੀ ਸਾਈਡ ਆਏ ਹੋਏ ਆ। ਤੇ ਬਾਕੀ ਇੱਥੇ ਆਉਂਦਿਆਂ ਨੂੰ ਸਾਨੂੰ 7 ਕੁ ਘੰਟੇ ਲੱਗ ਗਏ ਸੀ, ਕਿਉਂਕਿ ਟ੍ਰੈਫਿਕ ਹੋ ਜਾਂਦਾ ਰਾਤ ਨੂੰ। ਅਸੀਂ 1 ਕੁ ਵਜੇ ਤੁਰੇ ਸੀ ਤੇ 8-9 ਕੁ ਵਜੇ ਇੱਥੇ ਪਹੁੰਚ ਗਏ ਸੀਗੇ ਬਾਈ ਦੇਹਰਾਦੂਨ। ਤੇ ਸਾਡਾ ਪਿੰਡ ਬਰੇਟਾ।